ਮਨੁੱਖ ਨੂੰ ਅੰਦਰੋਂ ਜਾਂ ਬਾਹਰੋਂ ਕੁਝ ਨਾ ਪ੍ਰਾਪਤ ਹੋ ਸਕੇ, ਉਹਨੂੰ ਕਹਿੰਦੇ ਨੇ ਪਰਿਸਥਿਤੀ ਅਨੁਕੂਲ ਨਹੀਂ ਜਾਂ ਮਨ ਸਥਿਤੀ ਅਨੁਕੂਲ ਨਹੀਂ। ਬਾਹਰੋਂ ਪਦਾਰਥ ਨਹੀਂ ਮਿਲ ਸਕਿਆ, ਬਾਹਰੋਂ ਕੋਈ ਸਹੀ ਸੰਜੋਗ ਨਹੀਂ ਜੁੜ ਸਕਿਆ, ਬਾਹਰੋਂ ਧਨ ਸੰਪਦਾ ਨਹੀਂ ਮਿਲ ਸਕੀ, ਪਦ ਪ੍ਰਤਿਸ਼ਠਾ ਨਹੀਂ ਮਿਲ ਸਕੀ, ਇਸ ਨੂੰ ਕਹਿੰਦੇ ਨੇ ਪਰਿਸਥਿਤੀ ਅਨੁਕੂਲ ਨਹੀਂ ਹੋਵੇਗੀ। ਬਾਹਰ ਦਾ ਵਾਤਾਵਰਣ, ਬਾਹਰ ਦਾ ਮਾਹੌਲ ਉਹ ਅਨੁਕੂਲ ਨਹੀਂ ਹੋਵੇਗਾ, ਉਸਨੇ ਸਾਥ ਨਹੀਂ ਦਿੱਤਾ। ਪਰ ਮਨੁੱਖ ਨੂੰ ਪ੍ਰਮਾਤਮਾ ਨਹੀਂ ਮਿਲਿਆ, ਪਰਮ ਆਨੰਦ ਨਹੀਂ ਮਿਲਿਆ, ਈਸ਼ਵਰ ਨਹੀਂ ਮਿਲਿਆ, ਇਸ ਦੇ ਵਿੱਚ ਪਰਿਸਥਿਤੀ ਦਾ ਕੋਈ ਕਸੂਰ ਨਹੀਂ, ਇਹਦੇ ਚ ਮਨ ਸਥਿਤੀ ਦਾ ਕਸੂਰ, ਮਨ ਠੀਕ ਨਹੀਂ ਹੋਵੇਗਾ। ਮੈਂ ਫਿਰ ਅਰਜ਼ ਕਰਾਂ, ਬਾਹਰੋਂ ਕੁਝ ਨਹੀਂ ਮਿਲਿਆ, ਪਰਿਸਥਿਤੀ ਅਨੁਕੂਲ ਨਹੀਂ ਹੋਵੇਗੀ, ਪ੍ਰਾਲਬਧ ਠੀਕ ਨਹੀਂ ਹੋਵੇਗੀ, ਸੰਜੋਗ ਠੀਕ ਨਹੀਂ ਬਣੇ, ਵਾਤਾਵਰਣ ਅਨੁਕੂਲ ਨਹੀਂ ਹੋਵੇਗਾ, ਨਹੀਂ ਮਿਲਿਆ, ਪਰਮਾਤਮਾ ਨਹੀਂ ਮਿਲਿਆ, ਇਸ ਨੂੰ ਧਾਰਮਿਕ ਵਿਦਵਾਨ ਕਹਿੰਦੇ ਨੇ ਮਨ ਸਥਿਤੀ ਅਨੁਕੂਲ ਨਹੀਂ ਹੋਵੇਗੀ। ਪਰਿਸਥਿਤੀ ਅਨੁਕੂਲ ਨਾ ਹੋਵੇ ਪਦਾਰਥ ਨਹੀਂ ਮਿਲਦੇ, ਮਨ ਸਥਿਤੀ ਅਨੁਕੂਲ ਨਾ ਹੋਵੇ ਪਰਮਾਤਮਾ ਨਹੀਂ ਮਿਲਦਾ। ਪਰਿਸਥਿਤੀ ਅਨੁਕੂਲ ਨਾ ਹੋਵੇ ਬਾਹਰ ਦੇ ਸੰਜੋਗ ਧਨ ਸੰਪਦਾ ਨਹੀਂ ਮਿਲਦੀ, ਔਰ ਮਨ ਸਥਿਤੀ ਅਨੁਕੂਲ ਨਾ ਹੋਵੇ ਤਾਂ ਈਸ਼ਵਰ ਨਹੀਂ ਮਿਲਦਾ, ਪਰਮ ਆਨੰਦ ਨਹੀਂ ਮਿਲਦਾ। ਜੋ ਕੁਝ ਵੀ ਨਹੀਂ ਮਿਲਿਆ ਮਨੁੱਖ ਨੂੰ, ਕਹਿੰਦੇ ਨੇ ਜਾਂ ਤੇ ਪਰਿਸਥਿਤੀ ਅਨੁਕੂਲ ਨਹੀਂ ਜਾਂ ਮਨ ਸਥਿਤੀ ਅਨੁਕੂਲ ਨਹੀਂ। ਪਰ ਚੂੰਕਿ ਸਤਿਗੁਰਾਂ ਦੀ ਬਾਣੀ ਇਹ ਤੇ ਪ੍ਰਮਾਤਮਾ ਦੀ ਗੱਲ ਕਰੇਗੀ, ਤਾਂ ਮਨੁੱਖ ਨੂੰ ਪਰਮਾਤਮਾ ਕਿਉਂ ਨਹੀਂ ਮਿਲਿਆ? ਮਨ ਸਥਿਤੀ ਅਨੁਕੂਲ ਨਹੀਂ, ਬਾਹਰ ਦੀ ਕੋਈ ਗੱਲ ਨਹੀਂ। ਪਰਿਸਥਿਤੀ ਤੇ ਬੜੇ ਬੜੇ ਅਵਤਾਰਾਂ ਦੀ ਵੀ ਠੀਕ ਨਹੀਂ ਸੀ, ਇਹ ਵੀ ਮੈਂ ਅਰਜ਼ ਕਰਦਾ। ਪਰਿਸਥਿਤੀ ਪ੍ਰਹਿਲਾਦ ਦੀ ਠੀਕ ਨਹੀਂ ਸੀ, ਉਹਦਾ ਪਿਤਾ ਉਸ ਦਾ ਵੈਰੀ ਹੈ, ਜਾਨੀ ਦੁਸ਼ਮਣ ਹੈ। ਉਸਨੇ ਜੇਲ੍ਹ ਦੀ ਤੰਗ ਤਾਰੀਕ ਕੋਠੜੀ ਦੇ ਵਿੱਚ ਇਸ ਮਾਸੂਮ ਬੱਚੇ ਨੂੰ ਬੰਦ ਵੀ ਕਰ ਦਿੱਤਾ ਹੈ, ਹਰ ਤਰ੍ਹਾਂ ਦੇ ਡਰਾਵੇ ਵੀ ਦਿੱਤੇ ਨੇ। ਤੇ ਜੇ ਪਿਓ ਹੀ ਵੈਰੀ ਹੋਵੇ ਤੇ ਫਿਰ ਕੌਣ ਸਹਾਇਕ ਹੋਵੇ? ਪਰਿਸਥਿਤੀ ਤੇ ਬਿਲਕੁਲ ਠੀਕ ਨਹੀਂ, ਲੇਕਿਨ ਮਨ ਸਥਿਤੀ ਪ੍ਰਹਿਲਾਦ ਦੀ ਬਹੁਤ ਅੱਛੀ ਹੈ, ਬਹੁਤ ਅੱਛੀ ਹੈ। ਤੋ ਜੇਲ੍ਹ ਦੀ ਤੰਗ ਤਾਰੀਕ ਕੋਠੜੀ ਦੇ ਵਿੱਚ ਵੀ ਉਹ ਪਰਮਾਤਮਾ ਨਾਲ ਜੁੜਿਆ ਹੋਇਆ ਹੈ, ਭਾਵੇਂ ਸੰਸਾਰ ਨਾਲ ਵਿਛੜਿਆ ਹੈ।
ਪਰਿਸਥਿਤੀ ਰਾਮ ਦੀ ਵੀ ਠੀਕ ਨਹੀਂ ਸੀ, 14 ਸਾਲ ਦਾ ਬਨਵਾਸ। ਪਰਿਸਥਿਤੀ ਕ੍ਰਿਸ਼ਨ ਦੀ ਵੀ ਠੀਕ ਨਹੀਂ ਸੀ, ਉਸ ਦਾ ਤੇ ਜਨਮ ਹੀ ਜੇਲ੍ਹ ਦੀ ਤੰਗ ਤਾਰੀ ਕੋਠੜੀ 'ਚ ਹੋਇਆ। ਸ੍ਰੀ ਕ੍ਰਿਸ਼ਨ ਦਾ ਜਨਮ ਜੇਲ੍ਹ ਦੇ 'ਚ ਹੋਇਆ, ਕੰਸ ਦੀ ਜੇਲ੍ਹ। ਇੰਜ ਕਹਿ ਲੋ ਜਨਮ ਤੋਂ ਹੀ ਕੈਦੀ। ਰਾਜ ਘਰਾਣੇ ਦਾ ਇਹ ਬੱਚਾ ਪਾਲਿਆ ਗੁਜਰਾਂ ਨੇ, ਗਵਾਲਿਆਂ ਨੇ ਛੁਪਾ ਕੇ। ਜਨਮ ਦਿੱਤਾ ਹੈ ਦੇਵਕੀ ਨੇ, ਪਾਲਿਆ ਜਸੋਦਾ ਨੇ। ਪਿਤਾ ਵਾਸਦੇਵ ਹੈ, ਪਰ ਨਕਲੀ ਪਿਤਾ ਨੰਦ ਬਾਬਾ ਬਣਿਆ ਹੋਇਆ ਹੈ। ਰਾਜ ਘਰਾਣੇ ਦਾ ਇਹ ਬੱਚਾ ਪਾਲਦੇ ਗਵਾਲੇ ਪਏ ਨੇ, ਗੁੱਜਰ ਪਏ। ਤੋ ਪਰਿਸਥਿਤੀ ਤੇ ਅਨੁਕੂਲ ਨਹੀਂ ਸੀ, ਲੇਕਿਨ ਮਨ ਸਥਿਤੀ ਇਤਨੀ ਠੀਕ ਇਸ ਪੁਰਸ਼ ਦੀ ਕਿ ਜਿੱਥੇ ਬੈਠ ਜਾਏ ਜੰਗਲ ਦੇ ਵਿੱਚ ਮੰਗਲ ਬਣ ਜਾਂਦਾ ਸੀ, ਸਮਾਧੀ ਲੀਨ ਪੁਰਸ਼। ਪਰਿਸਥਿਤੀ ਧਰੁਵ ਦੀ ਵੀ ਠੀਕ ਨਹੀਂ ਸੀ, ਇਹ ਵੀ ਮੈਂ ਅਰਜ਼ ਕਰਦੇ ਹਾਂ। ਲਮਕਾਵਾਂ ਨਾ ਇਸ ਜੋ ਹੈ ਪਰ ਨੂੰ ਪ੍ਰਕਿਰਤੀ ਪਰਿਸਥਿਤੀ ਸ਼੍ਰੀ ਕਬੀਰ ਦੀ ਠੀਕ ਨਹੀਂ ਸੀ। ਬਨਾਰਸ ਦਾ ਸਾਰਾ ਬ੍ਰਾਹਮਣੀ ਸਮਾਜ ਕਬੀਰ ਦੇ ਖਿਲਾਫ, ਵਕਤ ਦੀ ਹਕੂਮਤ ਕਬੀਰ ਦੇ ਖਿਲਾਫ। ਸਿਕੰਦਰ ਲੋਧੀ ਨੇ ਜੇਲ੍ਹ ਦੇ ਵਿੱਚ ਪਾ ਦਿੱਤਾ ਸੀ। ਤਿੰਨ ਵੱਡੇ ਇਲਜ਼ਾਮ ਜੋ ਨੇ, ਚੋਰੀ, ਯਾਰੀ, ਡਕੈਤ, ਦੁਰਾਚਾਰ, ਇਹ ਸਭ ਕਬੀਰ ਦੇ ਉੱਤੇ ਇਲਜ਼ਾਮ ਲਾਏ ਗਏ। ਵਕਤ ਦਾ ਇਹ ਸਿਰਮੌਰ ਭਗਤ, ਲੇਕਿਨ ਇਸ ਨੂੰ ਪਕੜਿਆ ਚੋਰੀ ਦੇ ਇਲਜ਼ਾਮ ਵਿੱਚ, ਯਾਰੀ ਦੇ ਇਲਜ਼ਾਮ ਵਿੱਚ। ਹੈਰਾਨਗੀ ਦੀ ਗੱਲ ਹੈ। ਇਸ ਤੇ ਹੋਰ ਵੀ ਦੋਸ਼ ਲਾਏ ਝੂਠੇ। ਪਰਿਸਥਿਤੀ ਤੇ ਠੀਕ ਨਹੀਂ ਹੈ, ਲੇਕਿਨ ਮਨ ਸਥਿਤੀ ਇਤਨੀ ਚੰਗੀ ਹੈ। ਮਨ ਨਾ ਡਰੇ ਤਨ ਕਾਹੇ ਕੋ ਡਰਾਏ। ਕਬੀਰ ਕਹਿੰਦੇ ਮੇਰਾ ਮਨ ਭੈ ਖਾਂਦਾ ਨਹੀਂ, ਤਨ ਨੂੰ ਜੋ ਕੁਝ ਕਰਨਾ ਨੇ ਕਰ ਲਓ। ਸਾਡੀ ਮਨ ਸਥਿਤੀ ਠੀਕ ਹੈ, ਭਾਵੇਂ ਜੇਲ੍ਹ ਵਿੱਚ ਪਾਓ, ਭਾਵੇਂ ਭੁੱਖਾ ਪਿਆਸਾ ਰੱਖੋ, ਭਾਵੇਂ ਗੰਗਾ ਦੀਆਂ ਲਹਿਰਾਂ ਦੇ ਡੋਬੋ, ਭਾਵੇਂ ਜ਼ੰਜੀਰਾਂ ਨਾਲ ਬੰਨੋ, ਮਨ ਸਥਿਤੀ ਸਾਡੀ ਠੀਕ। ਪਰਿਸਥਿਤੀ GuruNanakDevJi ਮਹਾਰਾਜ ਦੀ ਠੀਕ ਨਹੀਂ ਸੀ, ਬਾਬਰ ਨੇ ਜੇਲ੍ਹ ਦੇ ਵਿੱਚ ਪਾਇਆ ਹੈ, ਇਹ ਵੀ ਮੈਂ ਅਰਜ਼ ਕਰਦਾ। ਪਰਿਸਥਿਤੀ ਬਿਲਕੁਲ ਠੀਕ ਨਹੀਂ, ਪਿਤਾ ਵੀ ਸਹਿਮਤ ਨਹੀਂ, ਪਿਤਾ ਕਲਿਆਣ ਦਾਸ ਗੁਰੂ ਨਾਨਕ ਨਾਲ ਸਹਿਮਤ ਨਹੀਂ ਨਾ। ਔਰ ਉਹ ਕਹਿੰਦੇ ਨੇ ਤੇ ਸੁਦਾਈ, ਇੱਕੋ ਇੱਕ ਮੇਰਾ ਲੜਕਾ ਹੈ ਸੁਦਾਈ, ਇਹਦੀ ਦੁਨੀਆ ਵਿੱਚ ਰੁਚੀ ਨਹੀਂ, ਔਰ ਫਿਰ ਕਹਿਣਾ ਦੁਨੀਆ ਦੀ ਸਮਝ ਨਹੀਂ।
ਪਰਿਸਥਿਤੀ ਠੀਕ ਨਹੀਂ ਹੈ। ਜਗਤ ਭੂਤਨਾ ਬੇਤਾਲਾ ਵੀ ਕਹਿਣ ਲੱਗ, ਪਰਿਸਥਿਤੀ ਤੇ ਠੀਕ ਨਹੀਂ ਹੈ। ਪਰ ਮਨ ਸਥਿਤੀ ਇਤਨੀ ਚੰਗੀ, ਹਰ ਹਾਲਤ ਵਿੱਚ ਰੱਬੀ ਆਨੰਦ, ਰੱਬੀ ਸਰੂਪ। ਪਰਿਸਥਿਤੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਠੀਕ ਨਹੀਂ, ਤੱਤੀ ਤਵੀ ਹੈ। ਮਨੁੱਖ ਫੁੱਲਾਂ ਦੀ ਸੇਜ ਤੇ ਵੀ ਨਾਮ ਨਹੀਂ ਜਪ ਸਕਦੇ, ਤੱਤੀ ਤਵੀ ਤੇ ਬੈਠ ਕੇ ਵੀ ਜੁੜੇ ਹੋਏ। ਮਨੁੱਖ ਆਪਣੇ ਘਰ ਦੇ ਵਿੱਚ ਵੀ ਸ਼ੁਕਰਾਨਾ ਨਹੀਂ ਕਰ ਸਕਦਾ, ਉਹ ਜੇਲ੍ਹ ਦੇ ਵਿੱਚ ਵੀ ਸ਼ੁਕਰਾਨਾ ਕਰ ਰਿਹਾ ਹੈ। ਪਰਿਸਥਿਤੀ ਤੇ ਠੀਕ ਨਹੀਂ ਹੈ। ਇਹ ਮੈਂ ਇਸ ਵਾਸਤੇ ਅਰਜ਼ ਕੀਤੀ, ਪਦਾਰਥ ਨਹੀਂ ਮਿਲਿਆ, ਧਨ ਸੰਪਦਾ ਨਹੀਂ ਮਿਲੀ, ਕੋਈ ਸੰਜੋਗ ਠੀਕ ਨਹੀਂ ਜੁੜਿਆ, ਪ੍ਰਭਤਾ ਨਹੀਂ ਮਿਲੀ, ਅਸੀਂ ਕਹਿ ਸਕਦੇ ਹਾਂ ਚਲੋ ਪਰਿਸਥਿਤੀ ਠੀਕ ਨਹੀਂ ਸੀ, ਕੋਈ ਬਾਹਰ ਦਾ ਵਾਤਾਵਰਣ ਉਸਨੇ ਸਾਥ ਨਹੀਂ ਦਿੱਤਾ। ਪਰਮਾਤਮਾ ਨਹੀਂ ਮਿਲਿਆ ਤਾਂ ਪਰਿਸਥਿਤੀ ਦੀ ਗੱਲ ਨਹੀਂ, ਕੋਈ ਰੁਕਾਵਟ ਨਹੀਂ ਖੜੀ ਕਰ ਸਕਦੀ। ਅਗਰ ਮਨੁੱਖ ਧਾਰਮਿਕ ਨਹੀਂ ਤਾਂ ਦੂਜਾ ਜ਼ਿੰਮੇਵਾਰ ਨਹੀਂ, ਖੁਦ ਜ਼ਿੰਮੇਵਾਰ, ਸਵੈਮ ਜ਼ਿੰਮੇਵਾਰ, ਆਪ ਜ਼ਿੰਮੇਵਾਰ। ਇਹ ਸਾਰਾ ਕਸੂਰ ਉਸੇ ਦਾ ਹੀ ਹੈ। ਮਨ ਸਥਿਤੀ ਐਸਾ ਕਿ ਮਨ ਦਾ ਸੁਭਾਅ ਹੈ ਜੋ ਪਰਮਾਤਮਾ ਦੇ ਅਨੁਕੂਲ ਨਹੀਂ ਹੈ, ਪਰ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੁੰਦੀ, ਬਿਲਕੁਲ ਉਲਟ ਚੱਲਦਾ ਹੈ। ਤਾਂ ਮੈਂ ਕੱਲ੍ਹ ਅਰਜ਼ ਕੀਤੀ ਸੀ, ਮਨ ਦੀਆਂ ਮੂਲ ਸਮੱਸਿਆਵਾਂ ਚਾਰ ਨੇ। ਮਨ ਮੈਲਾ ਹੈ, ਦੂਸਰਾ ਮਨ ਚੁੱਪ ਹੀ ਨਹੀਂ ਕਰਦਾ, ਸੁਣਦਾ ਹੀ ਨਹੀਂ। ਕਹਿੰਦੇ ਨੇ ਮਨੁੱਖੀ ਮਨ ਨੇ ਅੱਜ ਤੱਕ ਕਿਸੇ ਅਵਤਾਰ ਦੀ ਨਹੀਂ ਸੁਣੀ, ਨਹੀਂ ਸੁਣਦਾ। ਭਾਵੇਂ ਦੁਨੀਆ ਵਿੱਚ ਕਿਤਨੇ ਅਵਤਾਰੀ ਪੁਰਸ਼ ਆਏ, ਬਹੁਤ ਬੋਲੇ ਨੇ, ਬਹੁਤ ਬੋਲੇ ਨੇ, ਔਰ ਜਿਹੜੇ ਉਹਨਾਂ ਦੇ ਬੋਲ ਸਨ ਉਹਨਾਂ ਨੂੰ ਅੱਗੇ ਦੁਹਰਾਇਆ ਗਿਆ ਹੈ। ਟੀਕਾਕਾਰਾਂ ਨੇ, ਵਿਆਖਿਆਕਾਰਾਂ ਨੇ, ਉਹਨਾਂ ਦੇ ਅਨੁਯਾਈਆਂ ਨੇ ਉਹਨਾਂ ਹੀ ਬੋਲਾਂ ਨੂੰ ਬਾਰ-ਬਾਰ ਦੁਹਰਾਇਆ ਜਗਤ ਦੇ ਸਾਹਮਣੇ। ਮਨ ਨਹੀਂ ਸੁਣਦਾ। ਕਿਉਂ? ਮਨ ਬੋਲਦਾ ਹੈ, ਉਹਦੀ ਬੋਲਣ ਦੇ ਚ ਰੁਚੀ ਹੈ, ਚੁੱਪ ਕਰਨ ਦੇ ਚ ਰੁਚੀ ਨਹੀਂ ਹੈ। ਚੁੱਪ ਕਰਨਾ ਇਸ ਦੀ ਆਦਤ ਵਿੱਚ ਹੈ ਹੀ ਨਹੀਂ। ਬੋਲਣਾ ਔਰ ਹਰ ਵਕਤ ਬੋਲਣਾ ਔਰ ਬੋਲੀ ਜਾਣਾ। ਜ਼ਬਾਨ ਚੁੱਪ ਕਰ ਸਕਦੀ ਹੈ, ਜ਼ਬਾਨ ਹਰ ਵਕਤ ਨਹੀਂ ਬੋਲ ਸਕਦੀ, ਮਨ ਤੇ ਬੋਲਦਾ ਹੈ। ਰਾਤ ਨੂੰ ਜਦ ਅਸੀਂ ਸੌਂ ਜਾਂਦੇ ਹਾਂ ਤਾਂ ਮਨ ਦਾ ਦੂਸਰਾ ਹਿੱਸਾ ਅਚੇਤ ਮਨ ਸੁਪਨਿਆਂ ਦੀ ਦੁਨੀਆ ਰਚ ਕੇ ਵੀ ਬੋਲਦਾ ਹੈ, ਉਹ ਨਹੀਂ ਚੁੱਪ ਕਰਦਾ। ਮਨ ਦੀ ਪਹਿਲੀ ਸਮੱਸਿਆ ਮੈਲਾ ਹੈ, ਦੂਸਰੀ ਸਮੱਸਿਆ ਚੁੱਪ ਨਹੀਂ ਕਰਦਾ, ਤੀਸਰੀ ਸਮੱਸਿਆ ਰਜਦਾ ਹੀ ਨਹੀਂ, ਤ੍ਰਿਪਤ ਨਹੀਂ ਹੁੰਦਾ। ਤਨ ਤ੍ਰਿਪਤ ਹੋ ਸਕਦਾ ਹੈ, ਤਨ ਕਿਸੇ ਪਦਾਰਥ ਤੋਂ ਤ੍ਰਿਪਤ ਹੋ ਸਕਦਾ ਹੈ, ਔਰ ਤਨ ਦੀਆਂ ਲੋੜਾਂ ਕੋਈ ਬਹੁਤ ਜ਼ਿਆਦਾ ਨਹੀਂ ਨੇ। ਇਹ ਵੀ ਮੈਂ ਅਰਜ਼ ਕਰਦਾ, ਇਸ ਚੱਕਰ 'ਚ ਨਾ ਪੈਣਾ। ਪਸ਼ੂ ਤੇ ਮਨੁੱਖ ਦੀਆਂ ਸਰੀਰਕ ਲੋੜਾਂ ਇੱਕੋ ਜਿਹੀਆਂ ਨੇ।
ਲੋੜਾਂ ਮਨੁੱਖ ਦੀਆਂ ਕੋਈ ਜ਼ਿਆਦਾ ਨਹੀਂ, ਤ੍ਰਿਸ਼ਨਾ ਜ਼ਿਆਦਾ ਹੈ। ਔਰ ਤ੍ਰਿਸ਼ਨਾ ਭੁੱਖ ਹੈ ਮਨ ਦੀ, ਤਨ ਦੀ ਨਹੀਂ ਹੈ। ਤਨ ਨੂੰ ਤੇ ਸਰਦੀ ਗਰਮੀ ਤੋਂ ਬਚਾਉਣਾ ਹੈ, ਭੁੱਖ ਪਿਆਸ ਲੱਗਦੀ ਹੈ, ਇਸ ਦੀ ਪੂਰਤੀ ਕਰਨੀ ਹੈ। ਅਧਿਕ ਸ਼ਕਤੀ ਇਸ ਦੇ ਜੋ ਹੈ ਨਿਕਾਸ ਦੇ ਸਾਧਨ, ਇਸ ਤੋਂ ਇਲਾਵਾ ਹੋਰ ਸਰੀਰ ਦੀ ਕੀ ਲੋੜ ਹੈ? ਕੁਝ ਵੀ ਨਹੀਂ, ਥੋੜੀ ਜਿਹੀਆਂ ਸੀਮਤ ਲੋੜਾਂ ਨੇ। ਲੇਕਿਨ ਮਨ ਇਹ ਤ੍ਰਿਪਤ ਹੀ ਨਹੀਂ ਹੁੰਦਾ। ਕਹਿੰਦੇ ਨੇ ਇੱਥੇ ਕੰਗਾਲ ਤੇ ਕੰਗਾਲ ਹੋ ਕੇ ਮਰਦੇ ਹੀ ਨੇ, ਸਿਕੰਦਰ ਜੈਸੇ ਵੀ ਕੰਗਾਲ ਹੋ ਕੇ ਮਰਦੇ ਨੇ। ਸਿਕੰਦਰ ਨੇ ਵੀ ਕਹਿ ਦਿੱਤਾ ਸੀ ਮੈਂ ਨਹੀਂ ਤ੍ਰਿਪਤ ਹੋ ਸਕਿਆ। ਮਨ ਰੱਜਦਾ ਹੀ ਨਹੀਂ। ਇਹ ਤੀਸਰੀ ਸਮੱਸਿਆ। ਚੌਥੀ, ਮਨ ਇੱਕੋ ਹੀ ਗਲਤੀ ਬਾਰ-ਬਾਰ ਕਰਦਾ ਹੈ। ਇੱਕ ਗਲਤੀ ਇੱਕ ਦਫਾ ਹੋ ਜਾਵੇ, ਕਹਿੰਦੇ ਨੇ ਮਨੁੱਖੀ ਸੁਭਾਅ ਹੈ, ਔਰ ਇੱਕੋ ਹੀ ਗਲਤੀ ਬਾਰ-ਬਾਰ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਫਰਮਾਨ, ਭੁਲਾਵੜੇ ਭੁੱਲੀ ਭੁੱਲ ਭੁੱਲ ਪਛੋਤਾਣੀ। ਇੱਕ ਭੁੱਲ ਪਛੋਤਾਵਾ, ਫਿਰ ਉਹੀ ਭੁੱਲ, ਫਿਰ ਉਹੀ ਭੁੱਲ। ਇੱਕ ਭੁੱਲ ਇੱਕ ਦਫਾ ਹੈ, ਠੀਕ ਹੈ, ਇੱਕ ਭੁੱਲ ਫਿਰ ਕ੍ਰੋਧ ਕੀਤਾ ਇੱਕ ਦਫਾ, ਚਲੋ ਹੋ ਗਿਆ, ਬਾਰ-ਬਾਰ। ਝੂਠ ਬੋਲੇ ਚਲੋ ਇੱਕ ਦਫਾ, ਬਾਰ-ਬਾਰ। ਅਨਰਥ ਕੀਤਾ ਹੈ ਕਿਧਰੇ ਇੱਕ ਦਫਾ, ਪਰ ਬਾਰ-ਬਾਰ। ਕਹਿੰਦੇ ਨੇ ਜੀਵਨ ਭਰ ਮਨੁੱਖ ਗਲਤੀਆਂ ਕਰਦਾ ਹੈ ਔਰ ਇੱਕੋ ਤਰ੍ਹਾਂ ਦੀਆਂ ਗਲਤੀਆਂ ਕਰਦਾ ਹੈ ਔਰ ਬਾਰ-ਬਾਰ ਕਰਦਾ। ਭੁਲਾਵੜੇ ਭੁੱਲੀ ਭੁੱਲ ਭੁੱਲ ਪਛੋਤਾਣੀ। ਮਨ ਦੀ ਚੌਥੀ ਸਮੱਸਿਆ ਇਹ ਇੱਕੋ ਤਰ੍ਹਾਂ ਦੀ ਭੁੱਲ ਬਾਰ-ਬਾਰ ਕਰਦਾ ਹੈ। ਇਹ ਚਾਰ ਮੂਲ ਸਮੱਸਿਆ ਨੇ, ਉਨ ਮਨ ਦੀਆਂ ਹਜ਼ਾਰਾਂ ਸਮੱਸਿਆਵਾਂ ਨੇ ਜਿਸ ਕਰਕੇ ਪ੍ਰਮਾਤਮਾ ਦੀ ਪ੍ਰਾਪਤੀ ਨਹੀਂ ਹੁੰਦੀ। ਇਸ ਨੂੰ ਮੈਂ ਫਿਰ ਅਰਜ਼ ਕਰਾਂ, ਈਸ਼ਵਰ ਨਹੀਂ ਮਿਲਿਆ, ਮਨ ਸਥਿਤੀ ਅਨੁਕੂਲ ਨਹੀਂ। ਪਦਾਰਥ ਨਹੀਂ ਮਿਲੇ, ਪਰਿਸਥਿਤੀ ਅਨੁਕੂਲ ਨਹੀਂ। ਕੋਈ ਰੁਤਬਾ, ਕੋਈ ਅਹੁਦਾ ਨਹੀਂ ਮਿਲ ਸਕਿਆ, ਪਰਿਸਥਿਤੀ ਅਨੁਕੂਲ ਨਹੀਂ। ਕੋਈ ਸੰਜੋਗ ਨਹੀਂ ਜੁੜ ਸਕਿਆ, ਪਰਿਸਥਿਤੀ ਅਨੁਕੂਲ ਨਹੀਂ। ਬਾਹਰ ਦੇ ਵਾਤਾਵਰਣ ਨੇ ਸਾਥ ਨਹੀਂ ਦਿੱਤਾ, ਪ੍ਰਾਲਬਧ ਨੇ ਸਾਥ ਨਹੀਂ ਦਿੱਤਾ, ਲੇਕਿਨ ਪਰਮਾਤਮਾ ਨਹੀਂ ਮਿਲਿਆ, ਨਾਮ ਰਸ ਨਹੀਂ ਮਿਲਿਆ, ਪਰਮ ਆਨੰਦ ਨਹੀਂ ਮਿਲਿਆ, ਕਿਸੇ ਨੂੰ ਵੀ ਦੋਸ਼ੀ ਨਹੀਂ ਠਹਿਰਾ ਸਕਦਾ। ਇਹ ਵੀ ਮੈਂ ਅਰਜ਼ ਕਰ ਦਿਆਂ, ਕੋਈ ਦੂਸਰਾ ਦੋਸ਼ੀ ਨਹੀਂ ਹੈ। ਫਿਰ ਜੇ ਨਹੀਂ ਮਿਲਿਆ ਤੇ ਕੌਣ ਦੋਸ਼ੀ ਹੈ? ਫਿਰ ਖੁਦ ਦੋਸ਼ੀ, ਮਨ ਦੋਸ਼ੀ।
ਮਨ ਅਨੁਕੂਲ ਨਹੀਂ ਸੀ। ਧਰਮ ਦੀ ਸਾਰੀ ਸਾਧਨਾ ਮਨ ਨੂੰ ਈਸ਼ਵਰ ਦੇ ਅਨੁਕੂਲ ਕਰਨ ਵਾਸਤੇ। ਜੈਸਾ ਈਸ਼ਵਰ ਹੈ ਐਸਾ ਮਨ ਹੋਵੇ। ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ। ਤੋ ਮਨ ਦੀ ਪ੍ਰਥਮ ਸਮੱਸਿਆ ਮੈਲਾ ਹੈ। ਤੇ ਮੈਲ ਕੀ ਹੈ, ਇਸ ਨੂੰ ਸਮਝਣਾ ਹੈ। ਮੈਲ ਹੈ ਅਹੰਕਾਰ, ਹਉ ਮੈਲਾ ਮਲ ਕਬਹੂ ਨ ਧੋਵੈ। ਮੈਲ ਹੈ ਲੋਭ, ਮੈਲ ਹੈ ਅਸੀਮ ਵਾਸਨਾ। ਕਿਉਂ? ਸੀਮਾ ਤੋਂ ਵਧਿਆ ਹੋਇਆ ਅਹੰਕਾਰ ਜ਼ੁਲਮ ਕਰਾਏਗਾ, ਸੀਮਾ ਤੋਂ ਵਧਿਆ ਹੋਇਆ ਲੋਭ ਚੋਰ ਬਣਾਏਗਾ, ਗੁਸਤਾਖੀ ਮਾਫ, ਔਰ ਸੀਮਾ ਤੋਂ ਵਧੀ ਹੋਈ ਵਾਸਨਾ ਮਨੁੱਖ ਨੂੰ ਦੁਰਾਚਾਰੀ ਕਰੇਗੀ। ਇਹੀ ਮੈਲ ਹੈ, ਹੋਰ ਕੀ ਮੈਲ ਹੈ? ਇਸ ਤੋਂ ਇਲਾਵਾ ਹੋਰ ਕੀ ਮੈਲ? ਅਗਰ ਮਨੁੱਖ ਦਾ ਲੋਭ ਸੀਮਾ ਦੇ ਵਿੱਚ ਨਹੀਂ ਹੈ ਤਾਂ ਇਸ ਮਨੁੱਖ ਦੀਆਂ ਨਜ਼ਰਾਂ, ਇਸ ਮਨੁੱਖ ਦਾ ਮਨ ਚੋਰ ਹੈ। ਕਿਸੇ ਦਿਨ ਮੌਕਾ ਮਿਲ ਗਿਆ, ਇਸ ਦੇ ਹੱਥ ਵੀ ਚੋਰ ਹੋਣਗੇ, ਕਿਉਂਕਿ ਅਜੇ ਮੌਕਾ ਨਹੀਂ। ਅਸੀਮ ਲੋਭ ਨੇ ਮਨ ਨੂੰ ਮੈਲਾ ਕੀਤਾ, ਮਨ ਚੋਰ ਹੈ। ਲੋਭ ਕਹਿੰਦੇ ਨੇ ਮਨੁੱਖ ਨੂੰ ਆਪਣੇ ਘਰ ਦੇ ਵਿੱਚ ਨਹੀਂ ਟਿਕਣ ਦਿੰਦਾ। ਇਸ ਘਰ ਮੇਂ ਹੈ ਸੋ ਤੂੰ ਢੂੰਡ ਖਾਏ, ਔਰ ਕਿਸੀ ਕੇ ਮਤ ਹੀ ਜਾਏ। ਅਸੀਮ ਲੋਭ ਸੋਚਣੀ ਦੂਜਿਆਂ ਦੇ ਧਨ ਤੇ ਲੈ ਜਾਂਦਾ ਹੈ, ਮਨੁੱਖ ਨੂੰ ਦੁਰਾਚਾਰੀ ਬਣਾ ਦੇਗੀ। ਔਰ ਜਿੱਥੇ ਜਿੱਥੇ ਔਰ ਜਿਸ ਦੁਆਰਾ ਕਿਧਰੇ ਰੋਕ ਖੜੀ ਹੋਈ ਤਾਂ ਫਿਰ ਕ੍ਰੋਧੀ ਬਣਾਏਗੀ, ਉਸ ਦੇ ਪ੍ਰਤੀ ਕ੍ਰੋਧ ਆਵੇਗਾ। ਤੇ ਜਿੱਥੇ ਜਿੱਥੇ ਥੋੜੀ ਸਹਾਇਤਾ ਮਿਲੀ ਉਸ ਤੇ ਮੋਹ ਆ ਜਾਏਗਾ। ਮੋਹ ਇਹ ਮੇਰਾ ਹੈ ਕਿਉਂਕਿ ਇਸਨੇ ਮਦਦ ਕੀਤੀ ਹੈ, ਮੋਹ ਇਹ ਮੇਰਾ ਹੈ ਕਿਉਂਕਿ ਇਸਨੇ ਸਹਾਇਤਾ ਕੀਤੀ ਹੈ, ਮੋਹ ਮੇਰਾ ਹੈ, ਮੋਹ ਕਿਉਂਕਿ ਇਸਨੇ ਮਦਦ ਕੀਤੀ ਹੈ, ਸਹਾਇਤਾ ਕੀਤੀ ਹੈ। ਟੁੱਟ ਜਾਂਦੇ ਨੇ ਮੋਹ। ਕਹਿੰਦੇ ਨੇ ਮੋਹ ਬਹੁਤ ਲੰਬਾ ਨਹੀਂ ਚੱਲਦਾ, ਮੋਹ ਦੀ ਯਾਤਰਾ ਬਹੁਤ ਲੰਬੀ ਨਹੀਂ ਹੈ। ਕਿਸੇ ਵਕਤ ਖੁਲਾਸਾ ਕਰਾਂਗੇ ਇਸ ਦਾ।